ਜੈਕਾਰਾ BABA MURAD SHAH ਵਲੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸਦਾ ਹੀ ਜੈ।
ਲਾਡੀ ਸ਼ਾਹ ਨੂੰ ਕੌਣ ਕੌਣ ਰੱਬ ਮੰਨਦਾ? ਪਹਿਲਾਂ ਇੱਕ ਗੱਲ ਦਾ ਜਵਾਬ ਦਿਓ, ਕਿਉਂਕਿ ਪੀਰ ਰੱਬ ਦੇ ਬਰਾਬਰ ਹੀ ਹੁੰਦਾ ਹੈ। ਸਾਈਂ ਜੀ, ਤੁਹਾਡੇ ਨੂੰ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ। ਤੁਸੀਂ ਨਹੀਂ ਜਾਣਾ, ਮੈਂ ਜਾਣ ਦੇਣਾ ਹੀ ਨਹੀਂ। ਅੱਛਾ, ਮੇਰੀ ਗੱਲ ਸੁਣੋ, ਲਾਡੀ ਸਾਈਂ ਜੀ ਦੀ ਇੱਕ ਗੱਲ ਦੱਸਦਾ। ਉਸ ਦਰਬਾਰ ਦੇ ਵਿੱਚ ਆਉਣਾ ਹੈ, ਜਾਣਾ ਲਿਖਿਆ ਹੀ ਨਹੀਂ। ਜਿਹੜਾ ਇੱਕ ਵਾਰੀ ਆਉਂਦਾ ਨਾ, ਫਿਰ ਉਹ ਜਾਂਦਾ ਨਹੀਂ, ਉਹਦਾ ਸਰੀਰ ਚਲੇ ਜਾਂਦਾ, ਰੂਹ ਉੱਥੇ ਹੀ ਰਹਿ ਜਾਂਦੀ ਹੈ। ਹੁਣ ਨਾ ਤਾਂ ਮੈਂ ਤੁਹਾਡਾ ਸਰੀਰ ਜਾਣ ਦੇਣਾ, ਨਾ ਮੈਂ ਰੂਹ ਜਾਣ ਦੇਣੀ ਹੈ। ਜੇ ਤੁਸੀਂ ਚਲੇ ਗਏ, ਫਿਰ ਮੈਨੂੰ ਰਾਜਾ ਸਾਹਿਬ ਕੌਣ ਕਹੂ? ਤੁਹਾਡੇ ਪੀਰਾਂ ਫਕੀਰਾਂ ਵਲੀਆਂ ਨਾਲ ਹੀ ਤਾਂ ਸਾਡੀ ਇੱਜ਼ਤ ਹੈ। ਜੇ ਤੁਸੀਂ ਤੁਹਾਡਾ ਆਸ਼ੀਰਵਾਦ ਰਹਿੰਦਾ ਤਾਂ ਸਾਨੂੰ ਟੁਕੜਾ ਮਿਲਦਾ ਖਾਣ ਵਾਸਤੇ। ਸਹੀ ਗੱਲ ਹੈ ਨਾ ਸਾਈਂ ਜੀ? ਨੌ ਗਜਾ ਪੀਰ ਦਰਗਾਹ ਸ਼ਰੀਫ ਤੋਂ ਰੋਹਿਤ ਰਾਣਾ ਸਾਈਂ ਜੀ ਤਸ਼ਰੀਫ ਫਰਮਾ ਨੇ, ਉਹਨਾਂ ਦਾ ਬਹੁਤ ਸਾਰਾ welcome ਕਰਦੇ ਹਾਂ। ਇਹਨਾਂ ਦੇ ਪਾਕ ਮੁਕੱਦਸ ਦਰਬਾਰ ਦੀਆਂ ਤਾਂ ਕਹਿਣੇ ਕੀ ਨੇ, ਉੱਥੇ ਵੀ ਦਾਸ ਆਪਣੀ ਹਾਜ਼ਰੀ ਲਵਾ ਕੇ ਆਇਆ। ਦਾਤਾ ਜੀ ਜਾਣਾ ਨਹੀਂ ਹੈ? ਨਹੀਂ ਨਹੀਂ ਨਹੀਂ, ਜਾਣਾ ਹੀ ਨਹੀਂ। ਆ ਜਾਓ ਫਿਰ ਸਾਹਮਣੇ ਆ ਜਾਓ, ਮੇਰੀ ਗੱਲ। ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਾਡੀ ਸਾਈਂ ਜੀ ਨੂੰ ਲਾਡੀ ਸ਼ਾਹ ਬਣਾਉਣ ਵਾਲੇ ਉਹਨਾਂ ਦੇ ਗੁਰੂ, ਉਹਨਾਂ ਦੇ ਪੀਰ ਬਾਪੂ ਬ੍ਰਹਮ ਜੋਗੀ ਸਰਕਾਰ, ਉਹਨਾਂ ਦੇ ਨਾਮ ਤੇ ਖੁੱਲ੍ਹ ਕੇ ਤਾੜੀ ਮਾਰ ਦਿਓ। ਜੈ ਸਾਈਆਂ ਦੀ, ਜੈ ਸਾਈਆਂ। ਜਿਨ੍ਹਾਂ ਨੇ ਐਸਾ ਪੀਰ, ਐਸਾ ਫਕੀਰ ਤਰਾਸ਼ ਕੇ ਦੁਨੀਆ ਨੂੰ ਦਿੱਤਾ, ਇੱਕੋ ਹੀ ਗੱਲ ਕਹੀ, ਲਾਡੀ ਦੁਨੀਆ ਨਾਲ ਲਾਡ ਲੜਾਉਣੇ ਆ, ਲੜਨਾ ਨਹੀਂ। ਦੇਖੋ ਗੱਲ ਕਿੱਡੀ ਵੱਡੀ ਹੈ। ਔਰ ਲਾਡੀ ਸ਼ਾਹ ਸਰਕਾਰ ਨੇ ਲਾਡ ਹੀ ਲੜਾਏ ਨੇ, ਆ ਤਾਂ ਹੀ ਮੇਲੇ ਲੱਗਦੇ ਨੇ ਇੱਥੇ। ਲਾਡੀ ਸ਼ਾਹ ਸਰਕਾਰ ਵਰਗਾ ਦੂਸਰਾ ਪੈਦਾ ਨਹੀਂ ਹੋ ਸਕਦਾ, ਜਿੱਡੇ ਮਰਜ਼ੀ ਕੋਈ ਆਈ ਜਾਣ। ਲਾਡੀ ਸ਼ਾਹ ਸਰਕਾਰ ਲਾਡੀ ਸ਼ਾਹ ਸਰਕਾਰ ਹੈ। ਉਹ ਬ੍ਰਹਮ ਜੋਗੀ ਸਰਕਾਰ ਦੀ ਇਕਲੌਤੀ ਐਸੀ ਸ਼ਖਸੀਅਤ, ਐਸੀ ਸ਼ਕਤੀ ਹੈ ਜਿਹੜੀ ਕੋਈ ਦੁਬਾਰਾ ਨਹੀਂ ਹੋ ਸਕਦੀ। ਲਾਡੀ ਸ਼ਾਹ ਲਾਡੀ ਸ਼ਾਹ ਹੀ ਹੈ।
ਤਾਂ ਮੈਂ ਤਾਂ ਉਹਨਾਂ ਨੂੰ ਰੱਬ ਕਹਿਣਾ, ਕਿਉਂਕਿ ਮੈਂ ਉਹਨਾਂ ਨੂੰ ਆਪਣੀ ਇਸ ਅੱਖਾਂ ਨਾਲ ਦੇਖਿਆ ਨਹੀਂ। ਇੱਕ ਬਹੁਤ ਵੱਡੀ ਗੱਲ ਹੈ, ਕਿਸੇ ਫਕੀਰ ਨੇ ਕਿਹਾ, ਇੱਕ ਨੀਮ ਕਰੋਲੀ ਸੰਤ ਹੋਏ ਨੇ, ਬਹੁਤ ਚੋਟੀ ਦੇ ਸੰਤ, ਜਿਨ੍ਹਾਂ ਨੂੰ ਸਾਕਸ਼ਾਤ ਹਨੂਮਾਨ ਜੀ ਦਾ ਅਵਤਾਰ ਕਿਹਾ ਜਾਂਦਾ ਸੀ। ਉਹ ਕਹਿੰਦੇ ਸੀ, ਕਹਿੰਦੇ ਪੀਰ ਫਕੀਰ ਗੁਰੂ ਸੰਤ ਦੇ ਜਿਹਨੇ ਉਸ ਨੂੰ ਨਹੀਂ ਦੇਖਿਆ ਨਾ, ਜਿਹਨੇ ਉਸ ਨੂੰ ਨਹੀਂ ਦੇਖਿਆ ਉਹ ਤਾਂ ਭਾਗਯਸ਼ਾਲੀ ਹੈ। ਉਹ ਮਤਲਬ ਜਿਹਨੇ ਦੇਖਿਆ ਉਹ ਤਾਂ ਭਾਗਯਸ਼ਾਲੀ ਨੇ, ਜਿਹਨੇ ਦੇਖਿਆ ਉਹ ਤਾਂ ਭਾਗਸ਼ਾਲੀ ਨੇ, ਜਿਹਨੇ ਨਹੀਂ ਦੇਖਿਆ ਸੁਭਾਗਸ਼ਾਲੀ ਨੇ। ਕਿਉਂ? ਉਹ ਨਹੀਂ ਦੇਖ ਕੇ ਵੀ ਮੇਰੇ ਤੇ ਯਕੀਨ ਕਰਦੇ ਨੇ। ਇਹਨਾਂ ਦਾ ਬੇੜਾ ਮੈਂ ਪਹਿਲਾਂ ਤਾਰੂੰਗਾ। ਜਿਹੜੇ ਮੈਨੂੰ ਜਾਣਦੇ ਨੇ ਉਹ ਤਾਂ ਜਾਣਦੇ ਨੇ, ਮੇਰੇ ਹੀ ਨੇ। ਜਿਹੜੇ ਮੈਨੂੰ ਨਹੀਂ ਜਾਣਦੇ ਸੀ ਪਰ ਫੇਰ ਵੀ ਮੇਰੇ ਤੇ ਯਕੀਨ ਕਰਦੇ ਨੇ, ਇਹ ਸਭ ਤੋਂ ਪਿਆਰੇ ਨੇ ਮੇਰੇ। ਲਾਡੀ ਸ਼ਾਹ ਸਰਕਾਰ ਦਾ ਇਹ ਜਿਹੜਾ ਰੁਤਬਾ ਨਾ, ਇਹ ਹਰ ਕਿਸੇ ਦਾ ਰੁਤਬਾ ਨਹੀਂ ਹੋ ਸਕਦਾ। ਮੈਂ ਵੀ ਕੋਸ਼ਿਸ਼ ਕਰਦਾ, ਦੁਆ ਕਰਦਾ ਉਹ ਸਰਕਾਰਾਂ ਦੇ ਅੱਗੇ, ਉਸ Nakodar ਪਾਕ ਪਵਿੱਤਰ ਪਾਕ ਮੁਕੱਦਸ ਦਰਬਾਰ ਦੇ ਉੱਤੇ ਦਾਸ ਦੀ ਵੀ ਹਾਜ਼ਰੀ ਲੱਗੇ। ਇਹ ਤੁਸੀਂ ਵੀ ਮੇਰੇ ਲਈ ਦੁਆ ਕਰੋ, ਕਿਉਂਕਿ ਉਸ ਦਰਬਾਰ ਦੇ ਉੱਤੇ ਗਾਉਣਾ ਤੁਹਾਡੇ ਲਈ ਪਰਮ ਸੁਭਾਗ ਦੀ ਗੱਲ ਹੈ। ਜਿਹੜੇ ਤਾਂ ਪੁਰਾਣਾ 20-25 ਸਾਲ ਤੋਂ ਕਵਾਲੀ ਕਰਦੇ ਉਹ ਤਾਂ ਕਰ ਹੀ ਰਹੇ ਨੇ। ਮੈਨੂੰ ਤਾਂ ਹੋਈ 2 ਸਾਲ ਨੇ, ਮੈਨੂੰ ਤਾਂ ਐਂ ਲੱਗਦਾ ਹਾਲੇ ਮੈਨੂੰ ਤਰਾਸ਼ ਰਹੇ ਨੇ। ਜਦੋਂ ਉਹਨਾਂ ਨੂੰ ਠੀਕ ਲੱਗੂ ਬੁਲਾ ਲੈਣਗੇ, ਔਰ ਮੈਨੂੰ ਇੰਨਾ ਯਕੀਨ ਹੈ ਵੀ ਉਹ ਛੇਤੀ ਬੁਲਾ ਲੈਣਗੇ। ਇੱਕ ਵਾਰ ਉਹਨਾਂ ਦੇ ਨਾਮ ਤੇ ਖੁੱਲ੍ਹ ਕੇ ਤਾੜੀ ਮਾਰ ਦਿਓ। ਤਾਂ ਕੀ ਕਹਿਣਾ ਮੇਰੇ ਨਾਲ? ਲਾਡੀ ਸ਼ਾਹ ਸਰਕਾਰ ਸਭ ਤੋਂ ਜ਼ਿਆਦਾ ਮਸਤ ਹੋ ਕੇ ਜੇ ਕੋਈ ਕਵਾਲੀ ਸੁਣਦੇ ਸੀ ਤਾਂ ਸ਼ਰਾਬ ਦੀ ਸੁਣਦੇ ਸੀ, ਕਿਉਂਕਿ ਦੋ ਤਰ੍ਹਾਂ ਦੀ ਸ਼ਰਾਬ ਹੁੰਦੀ ਹੈ, ਇੱਕ ਦੁਨੀਆਦਾਰੀ ਦੀ ਸ਼ਰਾਬ, ਇੱਕ ਉਹ ਪੀਰ ਦੀ। ਆਪ ਪਿਲਾਵੇ ਯਾਰ ਤੇ ਪੀਣੀ ਪੈਂਦੀ ਹੈ, ਜਦੋਂ ਸਾਹਮਣੇ ਨਾ ਹੋਵੇ ਯਾਰ ਤਾਂ ਪੀਣੀ ਪੈਂਦੀ ਹੈ। ਦਾ ਨੀ ਸਾ ਗਾ ਮਾ ਗਾ ਮਾ ਨੀ ਦਾ ਸਾ ਨੀ ਦਾ ਮਾ ਗਾ ਮਾ ਰੇ ਨੀ ਦਾ ਮਾ ਗਾ ਮਾ ਦਾ ਨੀ ਸਾ।